ਸਤਿ ਸ੍ਰੀ ਅਕਾਲ ਜੀ। ਜਿੰਨੇ ਵੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੇ ਹਨ, ਸਾਰਿਆਂ ਨੂੰ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ। ਤੇ ਤੁਹਾਡੀ ਗੱਲ ਕਰਾਵਾਂਗੇ ਆਪਾਂ ਕਮਲਜੀਤ ਜੀ ਮੋਗੇ ਤੋਂ ਨੇ, ਜੋ ਕਿ ਇਹਨਾਂ ਦੇ ਰਸੌਲੀਆਂ ਸੀਗੀਆਂ। ਦੱਸੋ ਜੀ।
ਹਾਂਜੀ, ਪਹਿਲਾਂ ਨਾਲੋਂ ਮੈਨੂੰ ਬਹੁਤ ਫਰਕ ਹੈ ਇੱਥੇ ਦਵਾਈ ਲੈ ਕੇ।
ਕਿੰਨਾ ਸਾਈਜ਼ ਘਟ ਗਿਆ ਜੀ ਤੁਹਾਡੇ ਰਸੌਲੀਆਂ ਦਾ?
ਪਹਿਲਾਂ 160 ਸੀਗੀ ਤੇ ਹੁਣ 113 mm ਰਹਿ ਗਈ ਆ।
ਤੇ ਬਾਕੀ ਜਿਹੜੀਆਂ ਨਿੱਕੀਆਂ ਨਿੱਕੀਆਂ ਸੀਗੀਆਂ, ਸਾਰੇ ਸਾਫ਼ ਹੋ ਗਈਆਂ। ਤੇ ਤੁਹਾਨੂੰ ਡਾਕਟਰਾਂ ਨੇ ਕੀ ਕਿਹਾ ਸੀਗਾ?
ਅਪਰੇਸ਼ਨ ਦਾ ਦੱਸਿਆ ਸੀਗਾ ਸਾਨੂੰ ਪਹਿਲਾਂ।
ਤੁਹਾਨੂੰ ਡੇਟ ਮਿਲ ਗਈ ਸੀਗੀ ਆਪਰੇਸ਼ਨ ਦੀ?
ਹਾਂਜੀ, ਦੱਸਤਾ ਸੀਗਾ ਸਾਨੂੰ, ਪਰ ਅਸੀਂ ਫਿਰ ਸਾਨੂੰ ਇੱਥੇ ਦੱਸ ਪੈ ਗਈ ਤੇ ਅਸੀਂ ਇੱਥੇ ਫਿਰ ਦਵਾਈ।
ਸਾਡੇ ਕੋਲ ਤੁਸੀਂ ਕਿਸੇ ਦੇ ਜ਼ਰੀਏ ਆਏ ਸੀ ਜਾਂ ਵੀਡੀਓ ਦੇਖ ਕੇ ਆਏ ਸੀਗੇ?
ਨਹੀਂ, ਸਾਨੂੰ ਕਿਸੇ ਨੇ ਦੱਸਿਆ ਸੀਗਾ।
ਸਾਡਾ ਪੇਜ ਅਸੀਂ ਬਾਅਦ 'ਚ ਦੇਖਿਆ ਹਨਾ?
ਹਾਂਜੀ।
ਵੀ ਕੋਈ ਦਵਾਈ ਨਾਲ ਸਾਈਡ ਇਫੈਕਟ?
ਨਹੀਂ, ਸਾਈਡ ਇਫੈਕਟ ਕੋਈ ਨਹੀਂ ਹੈ।
ਕਿੰਨਾ ਟਾਈਮ ਦਵਾਈ ਖਾਧੀ ਤੁਸੀਂ?
1.5 ਮਹੀਨਾ ਖਾਧੀ ਹੈ ਜੀ।
ਇਹਨਾਂ ਦੇ 167 mm ਦੀ ਰਸੌਲੀ ਦਾ ਸਾਈਜ਼ ਸੀਗਾ ਜੀ, ਤੇ ਹੁਣ ਇਹਨਾਂ ਦੀ 113 ਰਹਿ ਗਈ ਟੋਟਲ। ਠੀਕ ਹੈ, ਡੇਢ ਮਹੀਨੇ 'ਚ?
1.5 ਮਹੀਨੇ ਚ।
ਤੇ ਸਾਡੇ ਬਾਰੇ ਕੀ ਦੱਸਣਾ ਚਾਹੋਗੇ ਲੋਕਾਂ ਨੂੰ?
ਬਸ ਇਹੀ ਹੈ ਜੀ, ਵਧੀਆ ਦਵਾਈ ਇੱਥੋਂ ਮਿਲਦੀ ਹੈ ਤੇ ਫਾਇਦਾ ਹੁੰਦਾ।
ਵੀ ਦਵਾਈ ਵਧੀਆ ਮਿਲਦੀ ਆ। ਮੈਂ ਇੱਕ ਵਾਰੀ ਫੇਰ ਦੱਸਦਾ, ਕਿਸੇ ਵੀ ਲੜਕੀ ਦੇ ਰਸੌਲੀ ਹੈ ਤੇ ਪਥਰੀ ਹੈ ਤਾਂ ਉਹ ਸਾਡੇ ਨਾਲ ਸੰਪਰਕ ਕਰ ਸਕਦੇ ਹਨ। ਧੰਨਵਾਦ।